ਤੋਂ ਇਸ ਕੁੜੀ ਦੇ ਨਾਲ, ਨਾਬਾਲਗ ਦੇ ਨਾਲ ਦੁਸ਼ਕਰਮ ਕਰ ਰਿਹਾ ਸੀਗਾ। ਲੜਕੀ ਦੇ ਗਰਭਵਤੀ ਹੋਣ ਤੋਂ ਸਾਹਮਣੇ ਆ ਪੂਰਾ ਮਾਮਲਾ ਆਇਆ। ਦੱਸ ਕਿ ਕੁੜੀ ਦੀ ਜਾਨ ਬਚਾਉਣ ਦੇ ਲਈ ਗਰਭਪਾਤ ਕਰਵਾਇਆ ਗਿਆ। ਇਸ ਦੇ ਵਿਚਾਲੇ ਕਰੀਬ 4 ਮਹੀਨੇ ਦੀ ਗਰਭਵਤੀ ਸੀਗੀ ਲੜਕੀ। ਕਾਬਿਲ ਗੌਰ ਹੈ ਕਿ ਫਿਲਹਾਲ ਪੁਲਿਸ ਨੇ ਅਣਪਛਾਤੇ ਸ਼ਖਸ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਦੇ ਵਿਚਾਲੇ ਭਾਲ ਕੀਤੀ ਜਾ ਰਹੀ ਹੈ ਮੁਲਜ਼ਮ ਦੀ। ਜਾਣਕਾਰੀ ਦੇ ਮੁਤਾਬਿਕ ਪ੍ਰਵਾਸੀ ਲੜਕੀ ਆਪਣੇ ਪਰਿਵਾਰ ਨਾਲ ਅੰਡਿਆਂ ਦੀ ਰੇਹੜੀ ਤੇ ਕੰਮ ਕਰਦੀ ਸੀਗੀ, ਜਿੱਥੇ ਇੱਕ ਸ਼ਖਸ ਆਉਂਦਾ ਸੀਗਾ, ਜਿਸ ਨੇ ਲੜਕੀ ਨੂੰ ਗੱਲਾਂ 'ਚ ਫਸਾ ਲਿਆ ਤੇ 4 ਤੋਂ 5 ਮਹੀਨੇ ਤੱਕ ਲੜਕੀ ਦੇ ਨਾਲ ਜਬਰ ਜਨਾਹ ਕਰਦਾ ਰਿਹਾ। ਤੇ ਹੁਣ ਇਸ ਪੂਰੇ ਮਾਮਲੇ ਦਾ ਨੋਟਿਸ ਸਾਹਮਣੇ ਆਇਆ ਹੈ। ਦੱਸਦੇ ਕਿ ਕੁੜੀ ਦੀ ਜਾਨ ਬਚਾਉਣ ਦੇ ਲਈ ਗਰਭਪਾਤ ਕਰਵਾਇਆ ਗਿਆ, ਅਬੋਰਸ਼ਨ ਕਰਵਾਇਆ ਗਿਆ। ਲੜਕੀ ਦੇ ਗਰਭਵਤੀ ਹੋਣ ਤੋਂ ਬਾਅਦ ਹੀ ਪੂਰਾ ਮਾਮਲਾ ਸਾਹਮਣੇ ਆਇਆ।
ਪ੍ਰਵਾਸੀ ਪਰਿਵਾਰ ਦੇ ਵਿੱਚੋਂ ਇੱਕ ਲੜਕੀ 14 ਕੁ ਸਾਲ ਦੀ ਨਾਬਾਲਗ ਬੇਟੀ ਦਾਖਲ ਹੋਈ ਸੀ, ਜਿੱਥੇ ਡਾਕਟਰ ਸਾਹਿਬ ਨੇ ਰੁਕਾ ਭੇਜਿਆ ਤਾਂ ਅਸੀਂ ਜਾ ਕੇ ਦੇਖਿਆ ਕਿ ਉਹ ਬੱਚੀ ਪਿਛਲੇ 4 ਕੁ ਮਹੀਨਿਆਂ ਦੀ ਪ੍ਰੈਗਨੈਂਟ ਸੀ, ਉਹਦਾ ਅਬੋਰਸ਼ਨ ਹੋ ਚੁੱਕਾ ਸੀ। ਤੇ ਉਸ ਲੜਕੀ ਨੂੰ ਅਸੀਂ ਵਾਰ-ਵਾਰ ਮਤਲਬ ਪ੍ਰੇਮ ਨਾਲ ਵਧੀਆ ਪੁੱਛ ਪੜਤਾਲ ਕੀਤੀ ਤੇ ਉਹਦੇ ਪੇਰੈਂਟਸ ਤੋਂ ਵੀ ਪੁੱਛਣਾ ਚਾਹਿਆ ਕਿ ਇਹ ਘਟਨਾ ਕਿਵੇਂ ਹੋਈ ਹੈ, ਪਰ ਉਹਨਾਂ ਨੇ ਸਾਨੂੰ ਕੋਈ ਵੀ ਸਪਸ਼ਟ ਜਵਾਬ ਨਹੀਂ ਦਿੱਤਾ, ਜਿਸ ਕਰਕੇ ਅਸੀਂ ਜ਼ਿਲ੍ਹਾ ਚਾਈਲਡ ਵੈਲਫੇਅਰ ਕਮੇਟੀ ਦੇ ਮੈਂਬਰਾਂ ਰਾਹੀਂ ਵੀ ਕਾਉਂਸਲਿੰਗ ਕਰਵਾਈ, ਪਰੰਤੂ ਸਾਡੇ ਕੋਈ ਵੀ ਗੱਲ ਉਹਨਾਂ ਨੇ ਪੱਲੇ ਨਹੀਂ ਪਾਈ। ਅੱਜ ਅਸੀਂ ਲੜਕੀ ਦੀ ਮਾਤਾ ਆਇਸ਼ਾ ਬੇਗਮ ਦੇ ਬਿਆਨ ਦੇ ਉੱਤੇ ਨਾਬਾਲਗ ਵਿਅਕਤੀ ਦੇ ਖਿਲਾਫ 363, 366, 376 ਪੋਕਸੋ ਐਕਟ ਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਤਾ ਤੇ ਲੜਕੀ ਦਾ ਚੈੱਕਅਪ ਕਰਾਇਆ ਗਿਆ ਤੇ ਅਗਲੀ ਕਾਰਵਾਈ ਜਾਰੀ ਹੈ। ਦੌਰਾਨ
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਲੁਧਿਆਣਾ ਦੀ। ਲੁਧਿਆਣਾ 'ਚ ਹਰਿਆਣਾ ਦੇ ਪੁਲਿਸ ਇੰਸਪੈਕਟਰ ਦੀ ਗੱਡੀ ਜ਼ਬਤ ਕੀਤੀ ਗਈ ਹੈ। ਦੱਸ ਕੇ ਚਲਾਨ ਕਰਨ ਦੇ ਬਾਅਦ ਗੱਡੀ ਨੂੰ ਥਾਣੇ ਲਿਜਾਇਆ ਗਿਆ। ਗੱਡੀ ਥਾਣੇ 'ਚ ਬੰਦ ਕਰ ਦਿੱਤੀ ਗਈ। ਇੰਸਪੈਕਟਰ ਦਾ ਭਤੀਜਾ ਦਰਅਸਲ ਇਸ ਗੱਡੀ ਨੂੰ ਚਲਾ ਰਿਹਾ ਸੀਗਾ। ਦੱਸ ਕਿ ਗੱਡੀ ਤੇ ਹਰਿਆਣਾ ਪੁਲਿਸ ਦਾ ਸਟਿੱਕਰ ਵੀ ਲੱਗਿਆ ਹੋਇਆ ਸੀਗਾ। ਇੱਕ ਕਾਰ ਡਰਾਈਵਰ ਦੇ ਨਾਲ ਹਾਰਨ ਵਜਾਉਣ ਨੂੰ ਲੈ ਕੇ ਆ ਪੂਰਾ ਵਿਵਾਦ ਸਾਹਮਣੇ ਆਇਆ ਸੀਗਾ ਤੇ ਜਾਂਚ ਕਰਨ ਤੇ ਆ ਪਤਾ ਲੱਗਿਆ ਕਿ ਕਾਰ ਦੇ ਕਾਗਜ਼ ਹੀ ਨਹੀਂ ਨੇ ਤੇ ਲੁਧਿਆਣਾ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ। ਲੁਧਿਆਣਾ 'ਚ ਹਰਿਆਣਾ ਦੇ ਪੁਲਿਸ ਇੰਸਪੈਕਟਰ ਦੀ ਗੱਡੀ ਨੂੰ ਜ਼ਬਤ ਕਰ ਲਿਆ ਗਿਆ। ਤਸਵੀਰਾਂ ਗੱਡੀ ਦੀ ਸਾਹਮਣੇ ਆਈਆਂ ਨੇ। ਵੇਖਿਆ ਜਾ ਸਕਦਾ ਹੈ ਕਿ ਹਰਿਆਣਾ ਪੁਲਿਸ ਦਾ ਇੰਸਪੈਕਟਰ ਜੋ ਹੈ ਸਟਿੱਕਰ ਉਹ ਲੱਗਿਆ ਹੋਇਆ ਹੈ। ਚਲਾਨ ਕਰਨ ਤੋਂ ਬਾਅਦ ਗੱਡੀ ਥਾਣੇ 'ਚ ਬੰਦ ਪਈ ਹੈ। ਇੱਕ ਪੂਰਾ ਵਿਵਾਦ ਹੋਇਆ ਸੀਗਾ। ਪੁਲਿਸ ਉੱਥੇ ਪਹੁੰਚਦੀ ਹੈ ਤੇ ਜਾਂਚ ਪਤਾ ਚੱਲਦਾ ਹੈ ਕਿ ਇਸ ਗੱਡੀ ਦੇ ਕਾਗਜ਼ਾਤ ਹੀ ਨਹੀਂ ਨੇ।
ਹੁਣ ਤੁਹਾਡੇ ਸਾਹਮਣੇ ਡਰਾਈਵਰ ਵੀ ਆ ਗਿਆ ਤੇ ਅਸੀਂ ਇਹਨੂੰ ਗੱਡੀ ਨੂੰ ਥਾਣੇ ਭੇਜ ਰਹੇ ਹਾਂ ਤੇ ਪੂਰਾ ਮਾਮਲਾ ਵਾਚਾਂਗੇ। ਜਿਹੜੀ ਸਟਿੱਕਰ ਦੀ ਕਾਰਵਾਈ ਉਹ ਹੋਊਗੀ, ਅਗਰ ਉਸ ਤੋਂ ਇਲਾਵਾ ਇਹਨਾਂ ਦੀ ਕੋਈ ਆਪਸੀ ਕਿਸੇ ਨਾਲ ਮਿਸਬਿਹੇਵ ਹੋਇਆ, ਲੜਾਈ ਝਗੜਾ ਆਇਆ, ਉਹ ਵੀ ਵੇਖਿਆ ਜਾਊ।
ਸਰ, ਇੱਕ ਚੀਜ਼ ਹੋਰ ਮੈਂ ਪੁੱਛਣਾ ਚਾਹੁੰਦਾ ਸਰ, ਗੱਡੀ ਦੇ ਵਿੱਚ ਨਾ ਸਰ ਇਹ ਟੋਪੀ ਰੱਖੀ ਗਈ ਸੀ ਸਰ ਇੱਕ ਸਰਕਾਰੀ ਮੁਲਾਜ਼ਮ ਦੀ।
ਦੇਖੋ, ਮੇਰੀ ਗੱਲ ਸੁਣੋ, ਜਦੋਂ ਮੈਂ ਤੁਹਾਡੇ ਸਾਹਮਣੇ ਆਇਆ ਉਦੋਂ ਕੁਝ ਨਹੀਂ ਸੀ। ਜੇ ਟੋਪੀ ਕਿੱਥੇ ਰੱਖੀ ਸੀ, ਕਿਉਂ ਰੱਖੀ ਸੀ, ਉਹ ਵੈਰੀਫਾਈ ਥਾਣੇ ਜਾ ਕੇ ਹੋ ਜੂ।
ਜੀ ਸਰ।
ਉਹ ਤਾਂ Actual ਤਾਂ ਨਾ ਇੱਕ ਐਵੀਡੈਂਸ ਮੌਕੇ ਤੇ ਸਾਰੀ ਮੀਡੀਆ ਕੋਲ ਮੌਜੂਦ ਹੈ, ਵਿੱਚ ਬਕਾਇਦਾ ਪੁਲਿਸ ਸਟਿੱਕਰ ਤੋਂ ਬਾਅਦ ਪੁਲਿਸ ਦੀ ਕੈਪ ਵੀ ਪਈ ਹੈ।
Thank you sir. ਮੈਂ ਕਿਹਾ ਸਰ, ਇਹ ਤਾਂ ਥਾਣੇ ਜਾਣ ਤੋਂ ਬਾਅਦ ਹੁਣ ਅਸੀਂ ਜਿਹੜੇ ਡਿਊਟੀ ਅਫਸਰ ਉਹ ਵੈਰੀਫਾਈ ਕਰਨਗੇ ਗੱਡੀ ਕਿਹਦੀ ਹੈ, ਯੂਨੀਫਾਰਮ ਕਿਹਦੀ ਹੈ। ਅਗਰ ਉਹ ਅਨਅਧਿਕਾਰਤ ਹੋਇਆ ਤਾਂ ਉਹਦੇ ਘਰ ਦਾ ਸਟਿੱਕਰ ਹੈ, ਉਹ ਅਨਅਧਿਕਾਰਤ ਤਰੀਕੇ ਨਾਲ ਲੱਗਿਆ ਹੋਇਆ, ਉਹਨੇ ਕੋਈ ਡਾਕੂਮੈਂਟ ਪੇਸ਼ ਨਹੀਂ ਕੀਤਾ। ਪਹਿਲੇ ਸਾਨੂੰ ਇਹ ਸੀਗਾ ਕਿ ਡਰਾਈਵਰ ਮੌਕੇ ਤੇ ਨਹੀਂ ਹੈ, ਅਸੀਂ ਰਿਕਵਰੀ ਦੀ ਮੰਗ ਕਰ ਰਹੇ ਸੀ ਕਿਉਂਕਿ ਡਰਾਈਵਰ ਦੇ ਨਾਲ ਦਾ ਬੰਦਾ ਸੀ। ਪਰ ਹੁਣ ਤੁਹਾਡੇ ਸਾਹਮਣੇ ਡਰਾਈਵਰ ਵੀ ਆ ਗਿਆ ਤੇ ਅਸੀਂ ਇਹਨੂੰ ਗੱਡੀ ਨੂੰ ਥਾਣੇ ਭੇਜ ਰਹੇ ਹਾਂ ਤੇ ਪੂਰਾ ਮਾਮਲਾ ਵਾਚਾਂਗੇ। ਜਿਹੜੀ ਸਟਿੱਕਰ ਦੀ ਕਾਰਵਾਈ ਉਹ ਹੋਊਗੀ, ਅਗਰ ਉਸ ਤੋਂ ਇਲਾਵਾ ਇਹਨਾਂ ਦੀ ਕੋਈ ਆਪਸੀ ਕਿਸੇ ਨਾਲ ਮਿਸਬਿਹੇਵ ਹੋਇਆ, ਲੜਾਈ ਝਗੜਾ ਆਇਆ, ਉਹ ਵੀ ਵੇਖਿਆ ਜਾਊ।